ਇੱਕ ਯਾਰ ਭੁਲੇਖਾ ਬਹੁਤ ਪੈਂਦਾ। ਭੁਲੇਖਾ ਪਤਾ ਕੀ ਪੈਂਦਾ? ਮੈਂ ਇੱਕ ਵੀਡੀਓ ਪਾਈ ਯਾਰ ਸਮਾਣੇ ਦੀ, 90 ਰੁਪਏ ਕਿੱਲੋ ਟਰਾਲੀਆਂ। ਮੈਂ ਹੁਣ ਆ ਕੇ ਪੁੱਛਿਆ, ਇਹੀ ਬੰਦੇ ਕਹਿੰਦੇ 92 ਰੁਪਏ ਕਿੱਲੋ ਟਰਾਲੀਆਂ। ਮੈਨੂੰ ਇਹ ਵੀ ਭੁਲੇਖਾ। ਇੱਕ ਹੋਰ ਆ, ਲੋਕ ਕਹਿੰਦੇ ਬਾਈ ਬਈ ਜਿਹੜਾ ਇਹਨਾਂ ਨੇ ਆਪਦੀ ਮਰਜ਼ੀ ਨਾਲ ਰੰਗ ਬੰਨ ਜਾਂ ਆਪਦੀ ਮਰਜ਼ੀ ਦਾ ਸਮਾਨ ਲਾਇਆ ਹੁੰਦਾ, ਬਸ ਉਹੀ ਦੇ ਦਿੰਦੇ ਆ। ਮੈਂ ਯਾਰ ਇਹਨਾਂ ਦੇ ਬਾਹਰ ਦੇਖਿਆ, ਇਹ ਮੈਨੂੰ ਕਹਿੰਦੇ ਆਹ ਟਰਾਲੀਆਂ ਸਾਡੀਆਂ ਕੋਰੀਆਂ ਖੜਾਈਆਂ। ਬਈ ਤੁਸੀਂ ਜਿਹੜੇ ਮਰਜ਼ੀ ਰੰਗ ਕਰਾ ਲਓ, ਜੋ ਲਵਾਉਣਾ ਲਵਾ ਲਓ, ਜੋ ਲਵਾਉਣਾ ਲਵਾ ਦਿਓ। ਇਹ 90 92 ਦਾ ਕੀ ਡਿੱਕਾ, ਟਾਇਰਾਂ ਦਾ ਵਿੱਚ ਕੀ ਚੱਕਰ ਪੈਂਦਾ, ਹਿੱਸੇ ਦਾ ਚੱਕਰ ਕੀ ਪੈਂਦਾ, ਚਾਦਰ ਦਾ ਚੱਕਰ ਕੀ ਪੈਂਦਾ, ਮੋਟੀ ਪਤਲੀ ਦਾ ਚੱਕਰ ਕੀ ਪੈਂਦਾ। ਆਪਾਂ ਗੱਲਬਾਤ ਕਰਦੇ ਹਾਂ ਅੱਜ, ਆਪਾਂ ਕਾਫੀ ਗੱਲਾਂ ਕਲੀਅਰ ਕਰਾਂਗੇ। ਆਜੋ ਮੇਰੇ ਨਾਲ ਆਜੋ, ਆਪਾਂ ਆਏ ਆ ਸਮਾਣੇ। ਬੰਦੇ ਟਰਾਲੀਆਂ ਬਣਾਉਂਦੇ ਆ ਬਹੁਤ ਜ਼ਿਆਦਾ, ਵਪਾਰੀ ਵੀ ਟਰਾਲੀਆਂ ਬਣਾ ਕੇ ਇਹਨਾਂ ਤੋਂ ਲੈਂਦੇ ਆ। ਜਿੰਨਾ ਆਹ ਤੁਹਾਨੂੰ ਸਮਾਨ ਖੜਾ ਦੀਂਹਦਾ, ਇਹਦੇ ਵਿੱਚ ਕੁਝ ਟਰਾਲੀਆਂ 90 ਰੁਪਏ ਕਿੱਲੋ ਵਾਲੀਆਂ, ਕੁਝ 92 ਰੁਪਏ ਕਿੱਲੋ ਵਾਲੀਆਂ। ਕਿਹੜੀਆਂ 90 ਹੁੰਦੀਆਂ, ਕਿਹੜੀਆਂ 92 ਹੁੰਦੀਆਂ, ਕਿਹੜੀਆਂ ਕਿਵੇਂ ਹੁੰਦੀਆਂ ਤੇ ਕਿਹੜੀਆਂ ਕਿਵੇਂ ਹੁੰਦੀਆਂ, ਆਪਾਂ ਸਾਰੀ ਗੱਲਬਾਤ ਕਰਦੇ ਹਾਂ ਅੱਜ। ਕਲੀਅਰ ਗੱਲ ਕਰਾਂਗੇ ਆਪਾਂ ਇਹਨਾਂ ਨਾਲ ਵੀ ਜਿਹੜਾ ਤੁਹਾਡੇ ਮਨ ਦੇ ਵਿੱਚ ਕੋਈ ਭੁਲੇਖਾ ਨਾ ਰਹੇ। ਪ੍ਰੀਤ, ਭੁਲੇਖਾ ਨਹੀਂ ਰਹਿਣਾ ਚਾਹੀਦਾ ਹਨਾ, ਭੁਲੇਖਾ ਨਾ ਰਵੇ। ਫਿਰ ਆਪਾਂ ਭੁਲੇਖੇ ਸਾਰੇ ਦੂਰ ਕਰਕੇ ਆਪਾਂ ਬਾਈ ਹੁਣਾਂ ਨੂੰ ਮਿਲਦੇ ਹਾਂ, ਸਵਾਗਤ ਕਰਦੇ, ਪੂਰਾ ਐਡਰੈਸ ਪੁੱਛਦੇ ਹਾਂ ਬਾਈ ਹੁਣਾਂ ਤੋਂ, ਸਾਰਾ ਰੇਟ ਰੂਟ ਦੀ ਗੱਲ ਕਲੀਅਰ ਕਰਾਂਗੇ। ਕੋਈ ਗੱਲ ਉਹੋ ਜਿਹੀ ਨਹੀਂ ਛੱਡਦੇ ਆਪਾਂ ਵੀ ਜਿਹੜੀ ਗੱਲ ਕਲੀਅਰ ਨਾ ਹੋਵੇ। ਕੀ ਗੱਲਾਂ ਨਾ ਇੱਥੇ ਟਰਾਲੀਆਂ ਨਹੀਂ ਬਣਾਉਂਦੇ, ਨਾਲ ਹੀ ਯੂਟਿਊਬਰ ਵੀ ਬਣਾਉਂਦੇ ਆ। ਇਧਰਲੇ ਪਾਸੇ ਪ੍ਰੀਤ ਮਾੜਾ ਜਿਹਾ ਨਿਗਾਹ ਮਾਰੀ, ਮਗਰਲੇ ਪਾਸੇ ਇੱਧਰ ਕਿਉਂ ਕਰ ਗੱਲ। ਇੱਕ ਯੂਟਿਊਬਰ ਵੀ ਅਸੀਂ ਨਾਲ ਤਿਆਰ ਕਰਦੇ ਆ। ਅਸੀਂ ਐ ਨਾਲ ਛਾਂ 'ਚ, ਜਿਵੇਂ ਹੁਣ ਰਾਤ ਮੈਚ ਨਹੀਂ ਹੋਇਆ, ਵਿਰਾਟ ਕੋਹਲੀ ਨੇ ਤੇ ਰੋਹਿਤ ਸ਼ਰਮਾ ਨੇ ਨਾਲ ਯਸ਼ਸਵੀ ਜੈਸਵਾਲ ਤੋਂ ਸੈਂਕੜਾ ਮਰਵਾਇਆ, ਉਵੇਂ ਅਸੀਂ ਨਾਲ ਸੈਂਕੜੇ ਮਰਾਈ ਜਾਂਦੇ ਆ। ਇਉਂ ਕਰ ਯਾਰ, ਮੈਨੂੰ ਪਹਿਲਾਂ ਤਾਂ ਇਉਂ ਦੱਸ, ਐਡਰੈਸ ਦੱਸ ਤੁਹਾਡਾ, ਬੰਦੇ ਆਉਣ ਕਿੱਥੇ?
ਭਾਜੀ ਅਸੀਂ ਸਮਾਣੇ, ਸ਼ਹਿਰ ਸਮਾਣਾ ਤੇ ਸਮਾਣੇ ਦੇ ਲਾਗੇ ਆਪਣਾ ਪਿੰਡ ਆ ਜੀ ਨਵਾਂ ਗਾਉਂ ਰਾਮਨਗਰ, 8 ਕਿਲੋਮੀਟਰ ਮੇਨ ਰੋਡ ਤੇ ਜੀ।
ਤੇ ਤੇਰੇ ਬਾਹਲੇ ਟਰਾਲਿਆਂ ਤੇ ਤੁਹਾਡੀ ਫਰਮ ਦੀ ਮੋਹਰ ਕਾਹਤੋਂ ਨਹੀਂ ਲੱਗੀ ਹੁੰਦੀ? ਤੁਸੀਂ ਆਪਦੀ ਮੋਹਰ ਕਾਹਤੋਂ ਨਹੀਂ ਲਾਉਂਦੇ?
ਇਹ ਲੱਗੀ ਵੀ ਭਾਜੀ ਦੇਖੋ, JKT ਲਾਉਂਦੇ ਆ ਆਪਾਂ, ਹਰੇਕ ਤੇ ਲਾ ਰਹੇ ਆ ਭਾਜੀ, ਹਰੇਕ ਤੇ ਲੱਗੀ ਵੀ ਆ।
ਹਰੇਕ ਤੇ ਕਾਹਤੋਂ ਨਹੀਂ ਲਾਉਂਦੇ? ਜੇਕਟੀ ਮਤਲਬ?
ਹਾਂਜੀ ਹਾਂਜੀ, ਆਪਣਾ ਹੁਣ GST number ਵੀ ਹੈ ਜੀ, ਤੁਸੀਂ ਦਿਖਾ ਸਕਦੇ ਹੋ।
ਹਾਂ,
ਫਰਮ ਹੈ ਆਪਣੀ ਪੱਕੀ, GST number ਲਿੱਤਾ ਹੋਇਆ ਆਪਾਂ ਨੇ।
ਇਹ ਜਿਹੜੇ JKT ਵਾਲੇ ਆ, ਇੱਥੇ ਹੁਣ ਤੁਸੀਂ ਦੋ 90 ਤੇ 92 ਵੀ, ਮਤਲਬ ਜਿਹੜਾ 90 ਚ ਆ ਗਿਆ 90 ਚ, ਜਿਹੜਾ 92 ਚ ਆ ਗਿਆ 92 ਚ, ਕੋਈ ਫਰਕ ਆ ਟਰਾਲੀ 'ਚ?
ਨਹੀਂ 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 ਭਾਜੀ, ਇਹਦੇ ਮਾਲ 'ਚ ਫਰਕ ਆ ਜੀ।
ਹਾਂ
ਜਿੱਦਾਂ 92 ਵਾਲਾ ਪਿਓਰ ਸਾਰਾ ਟਾਟਾ ਦਾ A to Z ਮਾਲ ਮਿਲੂਗਾ ਜੀ, ਥੱਲੇ ਤੇ ਲੈ ਕੇ ਉੱਤੇ ਤੱਕ ਸਾਰਾ ਮੋਹਰ ਵਾਲਾ ਮਾਲ ਮਿਲੂਗਾ।
ਹਾਂ, ਹੂੰ
ਤੇ 90 ਦੇ ਵਿੱਚ ਅੱਧਾ ਮਾਲ ਤੋਂ ਜ਼ਿਆਦਾ ਆਪਾਂ ਟਾਟਾ ਦਾ ਲਾਉਂਦੇ ਆ।
ਹੂੰ
ਕੁਛ ਕੁ ਮਾਲ ਜਿੱਦਾਂ ਕਸਟਮਰ ਕਹਿ ਦਿੰਦਾ ਸਾਨੂੰ ਵਜਨ ਹਲਕਾ ਚਾਹੀਦਾ, ਉਹਦੀ ਡਿਮਾਂਡ ਤੇ ਆਪਾਂ MC ਦਾ ਲਾਉਂਦੇ, ਉਹ ਵੀ ISI ਮਿਲੂਗਾ ਆਪਣਾ 90 ਵਾਲਾ ਵੀ।
ਅੱਛਾ,
ਇਹੀ ਚੱਕਰ ਸੀ ਪਹਿਲਾਂ, ਕਈ ਕਸਟਮਰ ਕਹਿ ਦਿੰਦੇ ਸੀ ਸਾਨੂੰ ਤਾਂ A to Z Tata ਮੋਹਰ ਵਾਲਾ ਮਾਲ ਚਾਹੀਦਾ, ਫਿਰ ਉਹ 92 ਰੁਪਏ ਕਿੱਲੋ ਆ ਜੀ। ਜਿਹੜਾ ਬੰਦਾ ਕਹਿੰਦਾ ਵੀ ਸਾਨੂੰ ਵਜਨ ਹਲਕਾ ਚਾਹੀਦਾ, ਉਹਦੇ 'ਚ 90 ਕਰਤਾ। ਦੋਨੋਂ ਮੇਲੇ ਮਾਲ ਕਰਤੇ ਆਪਾਂ ਨੇ, ਦੋ ਹੀ ਆਪਣੇ ਕੋਲੋਂ ਰੈਡੀ ਨੇ, ਸਾਰਾ ਮਾਲ A to Z ready ਖੜਿਆ, A to Z ਇਹ ਮੋਹਰ ਵਾਲਾ ਮਾਲ ਮਿਲੂਗਾ ਜੀ ਸਾਰਾ।
ਯਾਰ ਮਗਰੋਂ ਗਾਹਕ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਬਈ ਨਾ 90 ਲਾ ਦੇਣਗੇ, 92 ਲਾ ਦੇਣਗੇ, ਮਗਰੋਂ ਰੰਗ ਰੂੰਗ ਦੇ ਪੈਸੇ ਬਹੁਤ ਮੰਗ ਲੈਂਦੇ ਆ।
ਹਾਂਜੀ ਹਾਂ, ਨਹੀਂ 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 ਜੀ, ਸਭ ਕੁਝ ਵਿੱਚੇ ਦੇਵਾਂਗੇ ਜੀ ਅਸੀਂ। ਆਪਣੀ ਜਾਲੀ, ਸਟਿੱਕਰ, ਲਾਈਟਿੰਗ ਵਗੈਰਾ ਜਿੱਦਾਂ ਮਰਜ਼ੀ ਕਰਾ ਸਕਦਾ ਅਗਲਾ, ਥੱਲੇ ਕੋਈ ਐਕਸਟਰਾ ਲਾਈਟਿੰਗ ਲਗਵਾਉਣੀ ਆ, ਉਹ ਅੱਜ ਕੱਲ੍ਹ ਸਟਾਰ ਲਾਈਟਾਂ ਚੱਲ ਰਹੀਆਂ, ਸਭ ਕੁਝ ਵਿੱਚੇ ਦੇਵਾਂਗੇ ਜੀ,
ਹਾਂ ਹਾਂ ਹਾਂ, ਵੀ ਰੰਗ ਰੁੰਗ ਦੇ ਪੈਸੇ ਮਗਰੋਂ ਨਹੀਂ ਮੰਗਦੇ।
ਕਿਸੇ ਚੀਜ਼ ਦਾ ਕੋਈ ਐਕਸਟਰਾ ਨਹੀਂ ਹੈਗਾ।
ਹੁਣ ਇੱਕ ਦਿਨ ਮੈਨੂੰ ਇੱਕ ਬੰਦਾ ਕਹਿੰਦਾ ਯਾਰ ਉਹਨਾਂ ਨੇ ਮੁੜ ਕੇ ਰੰਗ ਦਾ 20,000 ਮੰਗ ਲੈਣਾ।
ਨਹੀਂ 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 ਜੀ, ਆਪਣੇ ਕੋਲ ਇਹ ਕੋਈ ਤੁਹਾਡੀ ਵੀਡੀਓ 'ਚ ਬੋਲ ਰਹੇ ਆ, ਕੋਈ ਗਾਹਕ ਕਸਟਮਰ ਆਪਣਾ ਕਮੈਂਟ ਵੀ ਕਰਦੇ ਵੀ ਉਹ ਉਹਨਾਂ ਨੇ ਰੰਗ ਦੇ ਪੈਸੇ ਮੰਗੇ ਆ, ਉਹਦੇ ਵੀ ਅਸੀਂ ਦੇਣਦਾਰ ਆ ਜੀ।
ਹਾਂ ਹਾਂ, ਤੇ ਟਾਇਰ ਟੱਪੜੇ ਦਾ ਫਿਰ ਕੀ ਕਰਦੇ ਆ?
ਟਾਇਰ ਟੱਪੇ ਕਸਟਮਰ ਦੀ ਆਪਦੀ ਚੋਇਸ ਆ, ਸਾਡੇ ਕੋਲੇ ਲੈਣੇ ਆ ਸਾਡੇ ਕੋਲੇ ਮਿਲ ਜਾਂਦੇ ਆ, ਆਪ ਦੇ ਲੈਣੇ ਆ, ਜਿੱਦਾਂ ਇਹ ਕਸਟਮਰ ਨੇ ਆਪ ਦੇ ਨਵੇਂ ਟਾਇਰ ਪਾਏ ਨੇ, MRF ਦੇ ਨਵੇਂ ਟਾਇਰ ਪਾਏ ਨੇ, ਇਹ 18 ਫੁੱਟਾ ਤਿਆਰ ਕੀਤਾ ਕਸਟਮਰ ਦੇ ਆਪ ਦੀ ਚੋਇਸ ਤੇ।
ਹਾਂ, MRF ਦੇ ਪਾਤੇ ਨਵੇਂ। ਹਾਂ ਹੂੰ
ਹੁਣ ਪਹਿਲਾਂ ਨਾਲੋਂ ਕਾਫੀ ਚੀਜ਼ਾਂ ਆਪਾਂ ਨੇ ਜਿੱਦਾਂ ਚੇਂਜ ਕਰਤੀਆਂ ਜੀ, ਜਿੱਦਾਂ ਬੈੱਡ ਪਿੱਛੋਂ ਅਸੀਂ ਸੈਂਗਣਾ ਲੱਗੇ ਰੱਖਣ, ਪਿੱਛੋਂ ਖੁੱਲ ਜਾਂਦਾ ਸੀ ਜੀ ਬੈੱਡ, ਥੱਲੇ ਰੀਲਾਂ ਵਗੈਰਾ ਸਭ ਕੁਝ ਕਰਤਾ, A to Z ਕੰਮ।
ਹਾਂ,
ਕੱਲੀ ਕੱਲੀ ਚੀਜ਼ ਤੇ ਮੋਹਰ ਦੇਵਾਂਗੇ ਜੀ, ਦੇਖੋ ਕੱਲੀ ਕੱਲੀ ਐਂਗਲ ਤੇ ਮੋਹਰ ਮਿਲੂਗੀ A to Z।
ਕੀ ਹੁੰਦਾ ਪ੍ਰੀਤ, ਜਦੋਂ ਹੁਣ ਆਪਾਂ ਆਲੂ ਪਾ ਲਏ, ਹੁਣ ਆਲੂ ਪਾ ਲਏ, ਜਦੋਂ ਆਪਾਂ ਆਹਾ ਖੋਲਤਾ ਉਦੋਂ ਬਾਈ ਇੱਥੋਂ ਬੈੱਡ ਖੁੱਲ ਜਾਂਦਾ,
ਬਿਲਕੁਲ
ਠੀਕ ਆ ਨਾ? ਜਦੋਂ ਹੁਣ ਲਾਉਣਾ ਵੀ ਆ ਮਾਲ, ਉਦੋਂ ਆਪਾਂ ਤਾਂ ਲਾਉਣਾ ਹੀ ਆ, ਉਦੋਂ ਲਾਉਣਾ ਇਹਨੇ ਬਾਈ ਐ ਬੈੱਡ ਖੋਲ ਦੇਣਾ, ਬੈੱਡ ਖੁੱਲ ਜਾਂਦਾ ਮਗਰੋਂ।
ਹਾਂਜੀ ਹਾਂਜੀ, ਬਾਹਰ ਨੂੰ ਖੁੱਲ ਜਾਂਦਾ ਸੀ ਪਹਿਲਾਂ ਜੀ,
ਇਹ ਗੱਲ ਵਾਕਿਆ ਹੀ ਤੇਰੀ ਗੱਲ ਸਹੀ ਆ ਵੀ ਜੇ ਕਿਤੇ ਮਾਲ ਲੱਦੇ ਤੋਂ ਮਗਰੋਂ ਕਿਤੇ ਆ ਸ਼ਿਕੰਜਾ ਜਾਂ ਪਾਉਣਾ ਹੋਵੇ, ਪੈਂਦਾ ਹੀ ਨਹੀਂ, ਬੈੱਡ ਖੁੱਲ ਜਾਂਦਾ।
ਬੈੱਡ ਖੁੱਲ ਜਾਂਦਾ ਸੀ, ਪਿੱਛੇ ਸਪੋਰਟਾਂ ਆਪਾਂ ਨੇ ਡਬਲ ਕਰਤੀਆਂ।
ਹੁਣ ਇੱਕ ਗੱਲ ਹੋਰ ਕਲੀਅਰ ਕਰੋ, ਬਾਹਲੇ ਲੋਕ ਐ ਉਹ ਕਹਿੰਦੇ ਯਾਰ ਇਹਨਾਂ ਇਹ ਮਾਲ ਹੌਲਾ ਲਾ ਦੇਣਗੇ
ਨਹੀਂ ਨਹੀਂ ਭਾਜੀ, ਅਸੀਂ ਤਾਂ 90% ਭਾਜੀ ਵਜਨ ਚ ਦੇ ਕੇ ਰਾਜੀ ਹਾਂ।
ਜਦੋਂ। ਆਹੋ, ਇਹ ਇਹਨਾਂ ਦੇ ਤਾਂ ਉਨੇ ਵਧਣੇ ਆ।
ਵਜਨ ਚ ਪਤਾ ਕੀ ਇਹ ਹੌਲਾ ਜਦ ਹਾਂਜੀ ਹਾਂ, ਪਹਿਲਾਂ ਬਣਾਉਂਦੇ ਸੀ ਲੋਕੀ, ਜਿੱਦਾਂ ਕਹਿ ਦਿੰਦੇ 14 7 ਅਸੀਂ 280 ਦੀ ਦੇ ਦਾਂਗੇ, 16 7 320 ਦੀ ਦੇ ਦਾਂਗੇ।
ਹਾਂ ਹਾਂ
ਸਾਡੇ ਵਾਲੀ ਭਾਵੇਂ ਕਸਟਮਰ ਨੂੰ 330 ਦੀ ਪੈ ਜੇ, ਪਰ ਉਹ ਲੋਹਾ ਤਾਂ ਉਹਦੇ ਘਰਾਂ ਜਾਊਗਾ ਜੀ, ਕੋਈ ਹੇਰਾ ਫੇਰੀ ਤਾਂ ਨਹੀਂ ਕਸਟਮਰ ਨਾਲ ਕਰ ਰਹੇ ਆਪਾਂ। ਇਹ ਸਾਰੀ ਚੀਜ਼ਾਂ ਹੁਣ ਪਹਿਲਾਂ ਨਾਲੋਂ ਤੁਸੀਂ ਪਿਛਲੀ ਵੀਡੀਓ 'ਚ ਵੀ ਦੇਖਿਓ ਹੈਵੀ ਕਰਤੇ ਸਭ A to Z Bush.
ਹੂੰ
ਡਾਲੇ ਦੇ ਬੁਸ਼ਾਂ ਦੀ ਕੰਪਲੇਂਟ ਆਂਦੀ ਸੀ, ਮਤਲਬ ਸਾਨੂੰ ਜਿਹੜੀ ਚੀਜ਼ ਦੀ ਕੰਪਲੇਂਟ ਆਈ ਜੀ A to Z heavy ਕਰਦੇ ਚਲੇ ਗਏ ਉਹ।
ਹਾਂ ਹਾਂ,
ਕੰਪਲੇਂਟ ਖਤਮ ਕਰਨੀ ਸੀ ਆਪਾਂ ਨੇ ਤਾਂ ਜ਼ਿਮੀਂਦਾਰ ਦੀ ਬਸ, ਮੇਨ ਇਹ ਚੀਜ਼ ਸੀ।
ਨਾਲੇ ਇੱਕ ਗੱਲ ਹੋਰ ਆ ਨਾ ਵੀ ਆਪਣਾ ਤਾਂ 5-7 ਕਿਲੋ ਭਾਰ ਵਧਿਆ ਹੀ ਆ ਉਹਦੇ ਨਾਲ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਤੇ ਜ਼ਿਮੀਂਦਾਰ ਨੇ ਫਿਰ ਜ਼ਿੰਦਗੀ ਭਰ ਚਲਾਣੀ ਹੈ ਜੀ, ਉਹਨੇ ਹਰ ਰੋਜ਼ ਇੱਕ ਟਰੈਲੀ ਲੈ ਕੇ ਕੀ ਪਤਾ 10 ਸਾਲ ਨਾ ਦੁਬਾਰੇ ਲਏ।
ਆਪਣੇ ਤਾਂ ਬਈ ਹੁਣ ਮੰਨ ਲਓ ਵੀ ਆਹ ਸਪੋਰਟ ਹੀ ਆ ਸਰਗੇ ਦੀ, ਜੇ ਅਸੀਂ ਨਹੀਂ ਲਾਵਾਂਗੇ ਤਾਂ ਸਾਨੂੰ ਤਾਂ ਸਰਗੇ ਦੇ ਪੈਸੇ ਨਹੀਂ ਮਿਲਣੇ।
ਹਾਂਜੀ ਹਾਂਜੀ ਬਿਲਕੁਲ ਜੀ। ਥੱਲੇ ਜਿੱਦਾਂ ਵੱਡੀ ਟਰੈਲੀਆਂ ਤੇ ਕੈਂਚੀ ਵਗੈਰਾ ਸਭ ਕੁਝ ਲਾਣ ਕੇ ਲੱਗੇ ਦੇਣ। ਹੁਣ ਦੇਖੋ ਚੈੱਕ ਕਰੋ, ਡਬਲ ਜੈਕ ਵੱਡੇ 35-35 ਟਨ ਦੇ।
ਅੱਛਾ, ਅੱਛਾ, ਜੈਕ ਦੋ ਦੇ ਤੇ ਇਹਨੂੰ।
ਹਾਂਜੀ ਹਾਂਜੀ, ਡਬਲ ਡਬਲ 16 14 ਨੂੰ ਸਾਰਿਆਂ ਨੂੰ ਡਬਲ ਲਾਉਂਦੇ ਆਪਾਂ ਜੀ।
ਅੱਛਾ ਇਹ ਇੰਨੇ ਰੇਟ 'ਚ ਆਪਾਂ ਜੈਕ ਵਾਲੀ ਟਰਾਲੀ ਦਿੰਨੇ ਆ?
ਸਭ ਕੁਝ। ਹਾਂਜੀ ਹਾਂਜੀ, ਡਬਲ ਜੈਕ ਵਾਲੀ ਜੀ, ਡਬਲ ਜੈਕ ਵਾਲੀ, ਸਭ ਕੁਝ ਇਹਦੇ ਨਾਲ ਮਿਲੂਗਾ, ਕਿਸੇ ਚੀਜ਼ ਦਾ ਕੋਈ ਪੈਸਾ ਐਕਸਟਰਾ ਨਹੀਂ ਮਿਲੂਗਾ ਜੀ।
ਕੱਲੇ ਟਾਇਰਾਂ ਦੇ ਪੈਸੇ ਤੇਰੇ ਹਿਸਾਬ ਨਾਲ ਵੀ ਹੈਂ ਵੀ ਟਾਇਰਾਂ ਦੇ ਪੈਸੇ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਉਹ ਵੀ ਜੇ ਸਾਡੇ ਤੋਂ ਲੈਣੇ ਆ, ਜਿੱਦਾਂ ਸਾਡੇ ਕੋਲ 100 ਟਾਇਰ ਹੁੰਦਾ ਮੌਕੇ ਤੇ ਜੀ, ਕਸਟਮਰ ਆਪਣੇ ਛਾਂਟ ਕੇ ਪਾ ਸਕਦਾ, ਜੇ ਨਹੀਂ ਉਹਨੂੰ ਪਸੰਦ ਆਉਂਦੇ ਉਹ ਆਪਦੇ ਪਾ ਸਕਦਾ, ਉਹ ਉਹਦੀ ਇੱਛਾ, ਸਾਨੂੰ ਉਹ ਵੀ ਕੋਈ ਦਿੱਕਤ ਨਹੀਂ।
ਹਾਂ।
ਇਹ ਜਿੱਦਾਂ ਗਾਟੇ ਵਗੈਰਾ ਵੀ 10 ਇੰਚੀ ਕਰਤੇ ਹੁਣ, ਪਹਿਲਾਂ ਇਹਦੀ ਟੁੱਟਣ ਦੀ ਸ਼ਿਕਾਇਤ ਆਉਂਦੀ ਸੀ ਉਰੇ ਤੋਂ, ਇਹ ਵੀ ਟਾਟਾ ਸੇਲ ਦਾ 10 ਇੰਚੀ ਦਾ ਕਰਤਾ, ਇਹ ਵੀ ਗਰੰਟੀ ਰਹੂਗੀ।
ਹੂੰ ਹੂੰ
4 ਇੰਚੀ 5 ਇੰਚੀ ਹੁੱਕਾਂ ਕਰਤੀਆਂ ਅੱਗੇ ਦੇ ਵੀ, ਚਾਹੇ ਅਗਲਾ ਮਿੱਟੀ ਤੇ ਚਲਾ ਲਓ, ਗੰਨੇ ਨੂੰ ਛੱਡੋ।
ਹੂੰ ਆਹ ਦੇਖਤਾ ਸੀ ਪ੍ਰੀਤ, ਹੁਣ ਆਹ ਹੁੱਕ ਦੇਖ। ਹੈਂ, ਇਹਦਾ ਮਾੜੇ ਟਰੈਕਟਰ ਦਾ ਪੁੱਤ ਦੀ ਪੈਣੀ ਨਹੀਂ, ਮੇਰੇ ਸੈੱਲ ਤੋਂ ਵੱਜ ਗਈ ਓਏ। ਹੈਂ,
ਸਪੇਸ਼ਲ ਟਰੈਕਟਰ ਦੀ ਹੁੱਕ ਤਿਆਰ ਕਰਾਣੀ ਪੈਂਦੀ ਹੈ ਜੀ।
ਆ ਕਿੰਨੇ ਫੁੱਟਾ?
ਇਹ 18.5 7।
16, ਇਹ 18.5।
ਹਾਂਜੀ,
ਉਹ ਜ਼ਿਆਦਾ ਕਿਹੜੇ ਬਣਦੇ ਆ ਲੋਕ ਜ਼ਿਆਦਾ? ਕਿੰਨੇ ਫੁੱਟਾ? 14 ਫੁੱਟਾ, 16 ਫੁੱਟਾ?
ਜ਼ਿਆਦਾ ਸਭ ਤੋਂ ਜ਼ਿਆਦਾ 14 ਤੇ 16 ਜੀ, ਜਦ 14 ਤੇ 16 ਚੱਲਦਾ।
ਹੈਂ, ਹਾਂ, ਇਹ ਤਾਂ
ਹਾਂ, ਇਹ ਜਿੱਦਾਂ ਡਾਲੇ ਵਾਲੇ ਗਰੀਸ ਵਾਲੀ ਪਿੰਨਾਂ ਜੇ ਦੋ ਫਾੜ ਬਣਵਾਉਂਦੇ ਆਪਾਂ, ਇਹ ਨਿਊ ਨਹੀਂ ਬੁਸ਼ ਦੇਸੀ ਲੱਗਣਗੇ, ਉੱਪਰ ਨੂੰ ਚੱਕ, ਉੱਪਰ ਨੂੰ ਚੱਕ।
ਹਾਂ
ਉਹ ਵੱਡਾ ਵੀ ਤਿੰਨ ਸਾਈਡ ਵਾਲਾ ਵੀ ਖੋਲਤਾ ਜੀ, ਉਹ ਕੋਈ ਨਹੀਂ ਟਾਈਟ ਹੁੰਦਾ ਨਾ।
ਰੰਗ ਵਾਲਾ ਨਾ ਐ ਮਾਰ ਜ਼ੋਰ
ਹਾਂਜੀ ਹਾਂਜੀ ਹਾਂਜੀ, ਇਹ ਦੇਖੋ
ਲੋ ਪੋਲਿਆ।
ਪੂਰੀ ਪੂਰੀ ਫਿਨਿਸ਼ਿੰਗ ਮਿਲੂਗੀ ਜੀ, ਕੜੀ ਤੇ ਵੀ ਢਿੱਲ ਨਹੀਂ ਮਿਲੂਗੀ ਆਪਣੇ ਡਾਲੇ 'ਚ।
ਹਾਂ, ਟਰਾਲਾ ਜਰ ਲੱਗਿਆ ਹੋਵੇ ਡਾਲਾ, ਕੀ ਮਜਾਲਾ ਪਾਣੀ ਡੁੱਲ ਜੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਫਿਟਿੰਗ ਮਿਲੂਗੀ।
ਹੈਂ, ਹਾਂ ਹੂੰ।
ਹਾਂਜੀ, ਸਾਈਡ ਤੇ ਲੋਕ ਲੱਗੂਗਾ ਜੀ, ਲੋਕ ਹੈਗਾ ਜੀ, ਆਟੋਮੈਟਿਕ ਲੋਕ ਲੱਗਦਾ ਇਹਦੇ।
ਅੱਛਾ, ਸਾਈਡ ਤੇ ਕਿਵੇਂ ਕਿਵੇਂ ਲੱਗੂਗਾ ਇਹ? ਅੱਛਾ
ਹਾਂ, ਇਹ ਬਸ ਲੋਕ ਲੱਗਿਆ ਜੀ, ਇਹ ਥੱਲੇ ਪੈਰ ਨਾਲ ਹੀ ਖੋਲੂਗਾ ਬਸ।
ਅੱਛਾ, ਐ ਨਹੀਂ ਗੱਲ। ਅੱਛਾ, ਐ ਖੁੱਲ ਜੂ।
ਹਾਂਜੀ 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 ਹਾਂਜੀ,
ਤੂੰ ਫੀਚਰ ਦੇਖ ਦਿੱਤੇ ਤੇਰੇ ਯਾਰ ਨੇ।
ਓਏ ਉਹ ਤਿੰਨ ਪਾਸੇ ਨੂੰ ਖੁੱਲਦਾ।
ਉਹ ਤਿੰਨ ਸਾਈਡ ਆ ਜੀ, ਉਹ ਤਿੰਨ ਸਾਈਡ ਖੁੱਲਦਾ ਜੀ।
ਹੈਂ, ਇਹ ਤਿੰਨ ਪਾਸੇ ਨੂੰ ਕਿਵੇਂ ਖੁੱਲੂ ਇਹ?
ਇਹ ਇਦਾਂ ਇੱਕ ਸਾਰੇ ਦਾ ਸਾਰਾ ਸਾਈਡ 'ਚ ਖੁੱਲ ਗਿਆ ਜੀ,
ਹਾਂ, ਇੱਕ ਤਾਂ ਤਿੰਨ ਇੱਧਰ ਨੂੰ ਖੁੱਲ ਗਿਆ।
ਐ ਅੰਦਰ ਨੂੰ ਖੁੱਲ ਗਿਆ। ਇੱਕ ਇਹ ਪਿੰਨਾ ਪਾ ਕੇ ਸਾਈਡ ਵਾਲੀ ਕੱਢ ਕੇ ਥੱਲੇ ਨੂੰ ਖੁੱਲ ਗਿਆ ਜੀ।
ਅੱਛਾ, ਇਹਨੂੰ ਐਂ ਰੱਖ ਕੇ ਜਿਵੇਂ ਪਹਿਲਾਂ ਵਾਲੀਆਂ ਟਰਾਲੀਆਂ ਦਾ ਖੁੱਲਦਾ ਹੁੰਦਾ ਉਵੇਂ ਖੁੱਲ ਗਿਆ।
ਹਾਂਜੀ ਹਾਂ ਹਾਂ, ਹੁਣ ਇੱਕ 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 ਉਰੇ ਉੱਪਰ ਪਿੰਨਾ ਪਾ ਕੇ ਉੱਤੇ ਨੂੰ ਖੁੱਲ ਗਿਆ ਜੀ, ਜੈਕ ਵਾਲੀ ਤਿੰਨ ਸਾਈਡ ਨੂੰ ਖੁੱਲੂਗਾ ਇਹ
ਦੋ ਹੋ ਗਏ। ਇਹ ਪੁੱਤ ਦੀ ਨਵੀਂ ਗੱਲ ਆ ਓਏ ਆਹ। ਜੇ ਐਂ ਖੋਲਣਾ ਐਂ ਖੋਲ ਲਾ, ਥੱਲੇ ਨੂੰ ਖੋਲਣਾ ਥੱਲੇ ਨੂੰ ਖੋਲ ਲਾ, ਤਾਂਹ ਨੂੰ ਖੋਲਣਾ ਤਾਂਹ ਨੂੰ ਖੋਲ ਲਾ।
ਜੀ। ਕਿਸੇ ਵੀਰ ਨੇ ਆਪਣਾ ਨਾਮ ਵਗੈਰਾ ਲਿਖਾਣਾ, ਆਪਾਂ ਸਭ ਕੁਝ ਉਹ ਵੀ ਲਿਖਦੇ ਹਾਂ ਲੇਜ਼ਰ ਕਟਿੰਗ 'ਚ।
ਓਏ ਸਾਰਾ ਕੁਝ ਹੀ ਕਰ ਦਿੰਦੇ ਆ ਉਹ ਭਰਾਵਾ।
ਤੇ
92 ਰੁਪਏ ਕਿੱਲੋ ਚ ਤਾਂ ਇਹ ਮਾਲ ਵੀ ਉਹ ਦੇਈ ਜਾਂਦੇ ਆ ਜਿਹੜਾ ਮਤਲਬ ਜਮਾਂ ਹੀ ਸਿਰਾ ਗੱਲਬਾਤ ਆ ਵੀ ਇਦੋਂ ਉੱਪਰ ਕੋਈ ਹੈ ਨਹੀਂਗਾ।
ਹਾਂਜੀ ਹਾਂਜੀ,
ਹੈਂ, ਤੇ
ਸਟਾਕ ਵਾਧੂ ਆਪਣੇ ਕੋਲੇ ਮੌਕੇ ਤੇ ਜ਼ਿਮੀਂਦਾਰ ਨੂੰ ਚਾਹੀਦੀ ਹੈ ਜੀ, ਜਿੰਨੀ ਮਰਜ਼ੀ।
ਵੀ ਜਿਵੇਂ ਹੁਣ ਅੱਜ ਹੀ ਮੈਂ ਹੁੱਕ ਪਾਉਣੀ ਆ, ਅੱਜ ਹੀ, ਅੱਜ ਹੀ ਪਵਾ ਦਿਓਗੇ?
ਹਾਂਜੀ ਹਾਂਜੀ, ਬਿਲਕੁਲ ਪਾ ਦਾਂਗੇ ਜੀ, ਆਪਣੇ ਕੋਲ 30 ਟਰਾਲੀਆਂ ਦਾ ਮੌਕੇ ਤੇ ਸਟਾਕ ਹੁੰਦਾ ਹੀ ਹੁੰਦਾ।
ਹਾਂ,
ਕਈ ਵਾਰ ਜ਼ਿਆਦਾ 50 ਦੇ ਕਰੀਬ ਵੀ ਕਰ ਦਿੰਦੇ ਆ, ਪਰ 30 ਤਾਂ ਮੌਕੇ ਤੇ ਰੱਖਣੀ ਰੱਖਣੀ ਆ ਜੀ।
ਤੇ ਜਿਵੇਂ ਤੇਰੀ ਵਰਕਸ਼ਾਪ ਆ, ਤੇ ਵਰਕਸ਼ਾਪ ਦੇ ਵਿੱਚ ਜਾ ਕੇ ਬੰਦਾ ਉਹਦੀ ਮਰਜ਼ੀ ਨਾਲ ਚੱਕ ਕੇ ਮਾਲ ਕਵੇ ਮੈਂ ਤਾਂ ਆਹ ਨਹੀਂ ਆਹ ਹਿੱਸਾ ਲਵਾਉਣਾ।
ਜੀ। ਲਾ ਦਾਂਗੇ ਜੀ, ਜਿੱਦਾਂ ਦਾ ਮਰਜ਼ੀ ਜੋ ਕਹੇਗਾ ਉਹ ਲਾ ਦਾਂਗੇ। ਮੇਰੇ ਕੋਲੇ 70 ਤੋਂ 80 ਪੀਸ ਐਕਸਲ ਪਏ ਹੁੰਦੇ ਨੇ ਮੌਕੇ ਤੇ, ਜਿਹੜਾ ਕਹੇਗਾ ਉਹ ਐਕਸਲ ਪਾ ਦਾਂਗੇ, ਕੋਈ ਦਿੱਕਤ ਨਹੀਂ।
ਹਾਂ
ਮਾਲ ਜੇ ਕੋਈ ਮੋਟਾ ਪਤਲਾ ਜਿੱਦਾਂ ਦਾ ਮਰਜ਼ੀ ਕਰਾ ਲੇ, ਚਾਹੇ ਅਗਲਾ ਕਹਦੇ ਮੈਨੂੰ ਤਾਂ 35 ਕੁਇੰਟਲ ਦਾ 16 ਫੁੱਟਾ ਚਾਹੀਦਾ, ਚਾਹੇ 40 ਦਾ ਕਰਾ ਲੇ, ਸਾਨੂੰ ਕੋਈ ਦਿੱਕਤ ਨਹੀਂ। ਜਿਹੋ ਜਿਹਾ ਮਰਜ਼ੀ ਉਹਦੀ ਡਿਮਾਂਡ, ਆਪਾਂ ਸਭ ਕੁਝ ਕਸਟਮਰ ਦੇ ਚੋਇਸ ਦੇ ਨਾਲ ਕਰਦੇ।
ਯਾਰ, ਜੇ ਤੁਸੀਂ 16 ਫੁੱਟਾ ਟਰਾਲਾ 35 ਕੁਆਂਟਲ ਦਾ ਕਰਾਉਣਾ 35 ਦਾ ਕਰ ਦੂ, 40 ਦਾ ਕਰਾਉਣਾ 40 ਦਾ ਕਰ ਦੂ, ਤੇ ਕਰ ਇਹ 45 ਦਾ ਵੀ ਦਿਓ।
40 ਦਾ ਹੋ ਜਾਊਗਾ ਬਿਲਕੁਲ ਜੀ। ਉਹ ਕਸਟਮਰ ਦੀ ਡਿਪੈਂਡ ਕਰਦਾ ਜੀ। ਜਿੱਦਾਂ ਚੱਦਰ ਵਗੈਰਾ 8 ਗੇਜ ਤੋਂ ਸਟਾਰਟ ਹੋ ਜਾਂਦੀ ਹੈ ਜੀ, ਅਗਲਾ ਚਾਹੇ 14 ਗੇਜ ਤੱਕ ਲਵਾ ਲੇ, 12 ਲਵਾ ਲੇ, 10 ਲਵਾ ਲੇ, 8 ਲਵਾ ਲੇ, ਉਹ ਕਸਟਮਰ ਦੀ ਚੋਇਸ ਆ, ਉਹਦੇ ਨਾਲ ਵਜਨ ਦਾ ਫਰਕ ਪੈ ਜਾਂਦਾ।
ਹਾਂ। ਜਿਹੜੇ ਆ ਖੜੇ ਆ, ਇਹ ਖੜੇ ਆ ਇਹਨਾਂ ਕੋਲੇ ਵਿਚਾਲੜੇ ਵਾਲੇ ਬਈ, ਜਿਹੜਾ ਜਿਹਦੇ ਚ ਨਾ ਤਾਂ ਇਹਨਾਂ ਨੇ ਕੁਝ ਘੱਟ ਪਾਇਆ ਨਾ ਫਾਲਤੂ ਪਾਇਆ।
ਹਾਂਜੀ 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 ਹਾਂ, ਵੀ ਜ਼ਿਮੀਂਦਾਰ ਤੋਂ ਇਹ ਹਰੇਕ ਕੰਮ 'ਚ ਚੱਲੂਗੇ, ਮਤਲਬ ਨਜਾਇਜ਼ ਵੇਟ ਵੀ ਨਹੀਂ ਹੈਗਾ ਇਹਨਾਂ 'ਚ ਬਿਆਰ ਤੇ ਨਾ ਘੱਟ ਹੈਗਾ, ਇੰਨੀ ਵੀ ਗਰੰਟੀ ਹੈ ਵੀ ਸਾਰੇ ਕੰਮਾਂ 'ਚ ਚੱਲਣਗੇ ਜੀ, ਇੰਨੀ ਵੀ ਗਰੰਟੀ ਹੈ ਜੀ।
ਜਿਹੜਾ ਹਾਂ ਫਾਲਤੂ ਪਾਉਣਾ। ਹਾਂ ਯਾਰ, ਇਹ ਇਹਨਾਂ ਨੇ ਓਡਾ ਬਣਾਇਆ ਵੀ ਜਿੱਡਾ ਇੱਕ ਨਾਰਮਲ ਜ਼ਿਮੀਂਦਾਰ ਨੂੰ ਚਾਹੀਦਾ ਓਨਾ ਵਜਨ ਪਾਇਆ ਹੈ।
ਬਿਲਕੁਲ ਜੀ। ਜਿੱਦਾਂ 18 ਫੁੱਟ ਆਪਣਾ 40 ਕੁਇੰਟਲ ਦਾ, 39 40 ਕੁਇੰਟਲ ਦਾ, ਇਹ 18 ਹੀ ਆ, 39 40 ਕੁਇੰਟਲ ਦਾ ਜੀ।
ਹੂੰ
16 7 ਆਪਣਾ 35 ਕੁਇੰਟਲ ਦਾ ਹੁੰਦਾ ਜੀ।
ਹੂੰ ਉਹ ਵਿੱਚ ਲੋਕ ਆਏ ਵੀ ਵਹਿਮ ਕਰਦੇ ਸੀ, ਕਹਿੰਦੇ ਯਾਰ ਭਾਰ ਨਾ ਤੋਂ ਬਾਹਲਾ ਕਰ ਦਿੰਦੇ ਹੁਣ ਵੀ ਲੋਹਾ ਵੇਚਣ ਮਾਰੇ।
ਨਹੀਂ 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 ਜੀ, 18 ਫੁੱਟਾ ਦਾ 39 40 ਕੁਇੰਟਲ weight, 18 ਫੁੱਟਾ ਦਾ ਟਾਟਾ ਸੇਲ ਦੇ ਵਿੱਚ A to Z Tata sale ਮਾਲ, ਮੋਹਰ ਵਾਲਾ ਮਾਲ ਦੇਵਾਂਗੇ।
ਹੂੰ ਉਹ ਯਾਰ ਵਿੱਚ ਵਿੱਚ ਨਾ ਜਦੋਂ ਆਪਾਂ ਵੀਡੀਓ ਪਾਈ, ਲੋਕਾਂ ਨੇ ਨਾ ਆਪਦੇ ਟਰਾਲੇ ਕੰਡਿਆਂ ਤੇ ਲਿਜਾ ਕੇ ਤਲਾਏ
ਅਸੀਂ ਉਰੀ ਤੋਲ ਕੇ ਦਿੰਦੇ ਆ ਜੀ।
ਤੇ ਤਲਾਏ। ਮੈਨੂੰ ਵਿੱਚ ਲੋਕਾਂ ਨੇ ਆਖਿਆ, ਮੈਨੂੰ ਕਹਿੰਦੇ ਯਾਰ ਸਾਨੂੰ ਤਾਂ ਉਹਨਾਂ ਦਿਨਾਂ 'ਚ 100 ਤੋਂ ਉੱਤੇ ਲੰਘ ਗਿਆ।
ਨਹੀਂ ਨਹੀਂ ਨਹੀਂ, ਅਸੀਂ ਤਾਂ ਕੱਲੇ ਕੱਲੇ ਕਸਟਮਰ ਨੂੰ ਪਤਾ ਕੀ ਸੀ, ਉਹ ਉੱਕੀ ਚੁੱਕੀ 'ਚ ਹੁੰਦਾ ਜੀ।
ਹਾਂ ਹਾਂ
ਜਿੱਦਾਂ ਅਸੀਂ ਕਹਿ ਦਈਏ 4 ਲੱਖ ਦਾ ਦੇ ਦਾਂਗੇ 18 7, ਸਾਨੂੰ 100 ਰੁਪਏ ਕਿੱਲੋ ਪੈ ਗਿਆ ਜੀ, 100 ਰੁਪਏ ਕਿੱਲੋ ਵਿਕ ਜਾਣਾ ਸਾਡਾ।
ਹਾਂ ਯਾਰ ਮੈਨੂੰ ਇੱਕ ਗੱਲ ਹੋਰ ਦੱਸ, ਜੇ ਮੰਨ ਲਾ ਵੀ ਯਾਰ ਮੰਨ ਲਾ ਮੈਂ ਟਰਾਲੀਆਂ ਦਾ ਕੰਮ ਕਰਨਾ ਵੇਚਣ ਦਾ, ਤੇ ਮੈਨੂੰ ਬਿਨਾਂ ਮੋਹਰ ਲਾਈ ਤੋਂ ਦੇ ਦਿਆ ਕਰੇਗਾ?
ਬਿਲਕੁਲ ਦੇ ਦਾਂਗੇ, ਹਾਂ ਤੁਹਾਨੂੰ ਦੇ ਦਾਂਗੇ, ਕੋਈ ਗੱਲ ਨਹੀਂ।
ਹੈਂ?
ਆਪਾਂ ਇਦਾਂ ਵੀ ਆਪਣਾ ਮਤਲਬ ਕੋਈ ਉਹ ਦਿੱਕਤ ਨਹੀਂ, ਕਿਸੇ ਵੀ ਵੀਰ ਨੇ ਕੰਮ ਕਰਨਾ, ਕਿਸੇ ਵੀ ਜ਼ਿਮੀਂਦਾਰ ਭਰਾ ਨੂੰ, ਆਪਣੇ ਕੋਲ ਹਰ ਟਾਈਮ 50 ਟਰਾਲੇ ਮੌਕੇ ਤੇ ਹੁੰਦੇ ਨੇ, ਆਪਾਂ ਦੇ ਸਕਦੇ ਹਾਂ ਜਿੰਨੇ ਮਰਜ਼ੀ।
ਹਾਂ। ਹੂੰ
ਉਹ ਤਾਂ ਕੋਈ ਦਿੱਕਤ ਨਹੀਂ, ਅਗਲਾ ਉਹ ਕਹਿੰਦਾ ਵੀ ਸਾਡੀ ਮੋਹਰ ਨਾ ਲਾਵੇ, ਉਹ ਕੋਈ ਦਿੱਕਤ ਨਹੀਂ, ਉਹਦੀ ਮਰਜ਼ੀ।
ਹਾਂ, ਉਹ ਆਪਦੀ ਮੋਹਰ ਲਵਾ ਕੇ ਲੈ ਜੇ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਵਾਧੂ ਲੈਂਦੇ ਨੇ ਸਾਡੇ ਕੋਲ।
ਹੈਂ? ਬਹੁਤ ਲਿਜਾਂਦੇ ਵੀ ਆ ਬਾਈ ਤੋਂ। ਹੈਂ?
ਮੈਂ ਕਹਿੰਦਾ 3 4 5 ਵਪਾਰੀ ਸਾਡੇ ਕੋਲ ਜੁੜੇ ਹੋਏ ਨੇ ਜਿਹੜੇ ਲਗਾਤਾਰ ਲੈਂਦੇ ਨੇ ਮਾਲ ਸਾਥੋਂ।
ਹੂੰ ਤੇ ਨੰਬਰ ਬਾਈ ਦਾ ਨੋਟ ਕਰ ਲਓ ਬਾਈ, ਵੀਡੀਓ ਨੂੰ ਕਰ ਦਿਓ ਸ਼ੇਅਰ। ਜਿਹਨੇ ਹੁਣੇ ਟਰਾਲੇ ਦੀ ਹੁੱਕ ਪਾਉਣੀ ਆ, ਦੇਖ ਲਓ ਕਿੰਨੇ ਖੜੇ ਆ ਤੁਹਾਡੇ ਸਾਹਮਣੇ ਆ। ਇਹ ਕੋਰੇ ਪਤਾ ਤਾਂ ਖੜਾਏ ਆ ਵੀ ਤੁਸੀਂ ਆਪਦੀ ਮਰਜ਼ੀ ਦਾ ਰੰਗ ਕਰਾਉਣਾ।
ਪ੍ਰਾਈਮਰ ਮਾਰ ਕੇ ਜੀ ਸਾਰੇ ਤਾਂ ਵੀ ਖੜਾਏ ਆ ਵੀ ਕਸਟਮਰ ਦੇਖੇ ਵੀ ਸਾਰੀ ਤੇ ਪ੍ਰਾਈਮਰ ਲੱਗਦਾ ਜੀ।
ਇੱਕ ਗੱਲ ਮੈਨੂੰ ਹੋਰ ਦੱਸ, ਜੇ ਮੰਨ ਲਾ ਵੀ ਤੇਰੇ ਤੋਂ ਨਹੀਂ ਅਸੀਂ ਰੰਗ ਕਰਾਉਣਾ, ਅਸੀਂ ਰੰਗ ਕਿਸੇ ਤੋਂ ਹੋਰ ਕਰਾਉਣਾ, ਤੇ ਉਹਦੇ ਰੰਗ ਦੇ ਪੈਸੇ ਕੱਟ ਦੇਗਾ?
ਜੀ ਕੋਈ ਗੱਲ ਨਹੀਂ ਜੀ, ਬਿਲਕੁਲ ਕੱਟਾਂਗੇ ਜੀ। ਉਹ ਕਸਟਮਰ ਦੀ ਚੋਇਸ ਹੈ ਜੀ, ਕੁਝ ਵੀ ਮਤਲਬ ਜਿੱਦਾਂ ਕਸਟਮਰ ਕਹੇ ਦੇ ਸਾਨੂੰ ਐਕਸਲ ਆਪਣਾ ਲਿਆਣਾ, ਉਹ ਵੀ ਉਹਦੀ ਮਰਜ਼ੀ ਹੈ ਜੀ।
ਉਹ ਪੈਸੇ ਕੱਟੇ ਜਾਣੇ।
ਬਿਲਕੁਲ, ਵਜਨ ਘਟ ਜੂਗਾ, ਸਾਨੂੰ ਕੋਈ ਦਿੱਕਤ ਨਹੀਂ। ਅਗਲੇ ਦਾ ਵਜਨ ਜਿੱਦਾਂ 2 ਕੁਇੰਟਲ ਦਾ ਐਕਸਲ ਲਿਆਇਆ, ਉਹਦੇ ਤੋਲ ਕੇ ਐਕਸਲ ਪਾ ਦੇਣਾ ਸੀ ਵੀ ਤੇਰਾ ਇੰਨਾ ਵਜਨ ਕੱਟ ਦੇਣਾ। ਕੋਈ ਵੀ ਚੀਜ਼ ਆਪਣੀ ਲਿਆ ਸਕਦਾ ਕਸਟਮਰ, ਉਹਦੀ ਇੱਛਾ।
ਆਪਦਾ ਕੁਛ ਵੀ ਲਿਆਉਣਾ ਘਰੋਂ, ਉਹ ਲਾ ਲਿਆ, ਵਿੱਚ ਪਾ ਲਿਆ। ਹੋਰ ਆਪਦਾ ਤਾਂ ਹੁਣ ਇਹਦੇ ਵਿੱਚ ਕੀ ਲੱਸੀ ਲਿਆਉਣੀ ਆ, ਐਕਸਲ ਹੀ ਹੁੰਦਾ ਵੱਧ ਤੋਂ ਵੱਧ ਜ਼ਿਮੀਂਦਾਰ ਕੋਲੇ, ਜਾਂ ਟਾਇਰ ਹੁੰਦੇ ਆ, ਠੀਕ ਆ ਕਿ ਨਹੀਂ?
ਹਾਂਜੀ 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 ਹਾਂਜੀ।
ਤੇ ਉਹ ਲਿਆ ਕੇ ਤੁਸੀਂ ਆਪਦੀ ਪਾ ਸਕਦੇ ਆ। ਤੇ ਬਾਕੀ ਬਈ ਨੰਬਰ ਡਾਇਲ ਕਰ ਲਓ, ਇਹ ਬੰਦੇ ਉਹ ਆ ਜਿਹੜੇ ਹੁਣੇ ਹੁੱਕ ਪਵਾ ਸਕਦੇ ਤੁਹਾਨੂੰ। ਬਸ ਇਹ ਛੋਟਾ ਆਪਰੇਸ਼ਨ ਆ, ਮੌਕੇ ਤੇ ਛੁੱਟੀ ਮਿਲ ਜਾਣੀ ਆ, ਮੌਕੇ ਤੇ ਘਰੇ ਜਾ ਵੜਨਾ ਮਰੀਜ਼।